Everybody dance.
10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਰਾਜਪੁਰਾ ਦੇ ਵਿੱਚ ਲਗਭਗ ਇੱਕ ਦਰਜਨ ਥਾਵਾਂ ਦੇ ਉੱਤੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਹਦੇ ਵਿੱਚ ਬਹੁਤ ਵੱਡੀ ਸੰਖਿਆ ਵਿੱਚ ਮਹਿਲਾਵਾਂ, ਬੱਚੇ ਅਤੇ ਬਜ਼ੁਰਗਾਂ ਨੇ ਵੀ ਹਿੱਸਾ ਲਿਆ।
बुझ न जाए शमा एतबार की, इंतहा हो गई इंतजार की। आई ना कुछ खबर मेरे यार की।
ਲੰਬੇ ਸਵਾਸ, ਥੱਕ ਜਾਏ। ਲੰਬੇ ਸਵਾਸ।
रुक जाएं, ढीला छोड़ें शरीर को, बिल्कुल कोई क्रिया नहीं।
तंदुरुस्त बनाया है, ये हम उनका धन्यवाद हर रोज करें तो भी कम है। इसलिए ईश्वर से प्रार्थना करते हैं कि सभी को स्वस्थ रखें और
इससे आपके मन की एकाग्रता बढ़ेगी। थोड़ा ध्यान दो, कहते हैं टेंशन है, डिप्रेशन है, घबराहट है और कई किस्म के विषय विकार आते हैं। तो उन सब चीज़ों से हमें मुक्ति मिल सकती है यदि हम लोग किसी आचार्य की सुपरविजन में योग अभ्यास करें तब। किसी को जगह ना मिलती है तो हमारे आगे आ जाओ।
इतना मुश्किल आसन है। एक बंदे का नाम लिखा था, दूसरा कहता मेरा भी लिखो, तीसरा कहता मेरा भी, चौथा अपने आप आ गया हमारा।
चलो, बहुत हाँ।
तो इतना देखो प्यार है योग से।
उनकी गैस को चलो, अब भुजंगासन, दोनों हाथ नाभि के पास। अब श्वास को भरते हुए ऊपर उठो, अप, और पीछे से टांगे भी मोड़ लेनी है, इससे गहरी श्वास निकल जाती है। डाउन, फिर अप, डाउन, फिर अप।
बस।
ਹਾਂਜੀ ਸਰ।
हाँ जी।
ਅੱਜ ਦੇ ਜੋ ਯੋਗਾ ਦਿਵਸ ਬਾਰੇ।
हाँ, ये आज का जो योग दिवस है, आप देखो कि लोग शारीरिक तौर पे और मानसिक तौर पे बहुत ही विचलित हैं। शरीर से बहुत सारी बीमारी लगी है, मानसिक तौर पे दबाव पे लगे हुए हैं। इसलिए इस शरीर और मन से स्वस्थ करने के लिए शरीर के जितने भी पशु पक्षी हैं, उनकी जो हरकतें हैं, उनके द्वारा ये किया है। जैसे भुजंग आसन है, मयूर आसन है, उष्ट्रासन है, शशांक आसन है, श्वान आसन है, सिंह आसन है, जितने भी जो है उनकी सबसे यही है। दूसरे प्राणायाम के द्वारा हम अपने भीतरी जो दबाव है मानसिक, उसको ठीक कर सकते हैं। मन से, बुद्धि से हम स्वस्थ हो सकते हैं सिर्फ योग के द्वारा ही। इसलिए योग आज की इस बड़ी विचलित दुनिया के अंदर योग ही हमें ठीक कर सकता है, योग ही हमें स्वस्थ कर सकता है। धन्यवाद।
ਸਾਰੇ ਦਿਨ ਲੱਗਦੀ ਹੈ। 2 ਘੰਟੇ ਦੀ ਕਲਾਸ ਰਹਿੰਦੀ ਹੈ, ਜਿਸ ਦੇ ਵਿੱਚ 70-80 ਯੋਗਾਰਥੀ ਰਹਿੰਦੇ ਆ ਹਮੇਸ਼ਾ, ਔਰ ਉਸ ਵਿੱਚ ਵੀ 40-50 ਤਾਂ ਲੇਡੀਜ਼ ਹਰ ਵਾਰ ਰਹਿੰਦੀਆਂ ਹੈਗੀਆਂ। ਗਰਮੀਆਂ ਦੇ ਵਿੱਚ ਅਸੀਂ ਇਸ ਪਾਰਕ ਦੇ ਵਿੱਚ ਯੋਗਾ ਦੀ ਕਲਾਸਿਸ ਲਾਉਂਦੇ ਹਾਂ। ਨਾਲ ਹੀ ਜਦ ਸਰਦੀਆਂ ਹੋ ਜਾਂਦੀਆਂ, ਨਾਲ ਹੀ ਆਪਣਾ ਜਾਇੰਟਸ ਕਲੱਬ ਹੈਗਾ, ਉਸ ਦੇ ਹਾਲ ਦੇ ਵਿੱਚ ਲਗਾਤਾਰ ਕਲਾਸਿਸ ਚੱਲਦੀਆਂ ਹੈਗੀਆਂ। ਅੱਜ ਤੁਸੀਂ ਦੇਖ ਰਹੇ ਹੋ, ਅੱਜ ਦੇ ਇਸ ਉਤਸਵ ਦੇ ਵਿੱਚ ਵੀ ਲਗਭਗ 300-350 ਦੇ ਆਸ-ਪਾਸ ਯੋਗਾਰਥੀ ਆਏ ਹੈਗੇ ਆ। ਰੈਗੂਲਰ ਸਾਡੇ ਇੱਥੇ 70-80 ਦੇ ਆਸ-ਪਾਸ ਯੋਗਾ ਕਰਦੇ ਆ ਲੋਕ। ਕਮਲਵੀਰ ਜੀ ਲਗਾਤਾਰ ਇੰਨੇ ਸਾਲਾਂ ਤੋਂ ਯੋਗਾ ਕਰ ਰਹੇ ਹੈਗੇ ਆ। ਮੈਂਬਰ ਤਾਂ ਥੋੜੇ ਥੋੜੇ ਦਿਨਾਂ ਬਾਅਦ ਬਦਲਦੇ ਵੀ ਰਹਿੰਦੇ ਆ, ਲੇਕਿਨ ਜਿਸ ਤਰ੍ਹਾਂ ਦਾ ਅੱਜਕੱਲ੍ਹ ਐਨਵਾਇਰਮੈਂਟ ਹੋ ਗਿਆ ਹੈਗਾ, ਦੋ ਹੀ ਚੀਜ਼ਾਂ ਤੇ ਜ਼ਿਆਦਾ ਜ਼ੋਰ ਦੇਣ ਵਾਲੀ ਗੱਲ ਹੈਗੀ ਹੈ। ਇੱਕ ਤਾਂ ਆਪਣਾ ਸਵਾਸਥ ਹੈ, ਇੱਕ ਵਾਤਾਵਰਣ ਦਾ ਸਵਾਸਥ ਹੈ। ਵਾਤਾਵਰਣ 'ਚ ਆਪਾਂ ਦੇਖ ਰਹੇ ਹਾਂ ਜਿਵੇਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈਗੀ ਹੈ, ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਸਾਰਿਆਂ ਨੂੰ ਪ੍ਰਯਾਸ ਕਰਕੇ ਪੇੜ ਲਾਣੇ ਚਾਹੀਦੇ ਹੈ ਤੇ ਆਪਣੇ ਸਰੀਰ ਨੂੰ ਸੈੱਟ ਰੱਖਣੇ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਯੋਗਾ ਦੀ ਕਲਾਸਿਸ ਲਾਣੀਆਂ ਚਾਹੀਦੀਆਂ। ਜੇ ਡੇਲੀ ਜਿਹੜੀ ਕਲਾਸ ਲੱਗਦੀ ਹੈ, 2 ਘੰਟੇ ਦੀ ਕਲਾਸ ਲੱਗਦੀ ਹੈ, ਤੇ ਜੇ ਆਪਾਂ ਸਵੇਰੇ ਸਵੇਰੇ 2 ਘੰਟੇ ਇੱਥੇ ਲਾ ਲਈਏ ਤਾਂ ਮੇਰਾ ਖਿਆਲ ਨਹੀਂ ਕਿ ਹੋਰ ਕੋਈ ਐਕਸਰਸਾਈਜ਼ ਦੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ। ਸਾਰਾ ਆਪਣਾ ਸਾਰਾ ਕੁਝ ਠੀਕ ਹੋ ਜਾਂਦਾ ਹੈ। ਕਈ ਲੋਕ ਇੱਥੇ ਆਏ ਜਿਨ੍ਹਾਂ ਦੀ ਬਹੁਤ ਬੜੀ ਬੜੀ ਬਿਮਾਰੀਆਂ ਸੀਗੀਆਂ, ਲੇਕਿਨ ਉਰੇ ਯੋਗਾ ਕਰਨੇ ਨਾਲ ਉਹ ਬਹੁਤ ਸਵਸਥ ਮਹਿਸੂਸ ਕਰ ਰਹੇ ਹੈਗੇ। ਤੇ ਬਸ ਯਹੀ ਹੈ। ਜੈ ਸ਼੍ਰੀ ਰਾਮ। ਹਾਂਜੀ।
ਪੰਕਜ ਜੀ, ਤੁਸੀਂ ਜਿਹੜੀ ਵ੍ਰਿਕਸ਼ ਲਾਉਣ ਵਾਲੀ ਗੱਲ ਕੀਤੀ ਹੈ, ਸ਼ਹਿਰ ਵਿੱਚ ਅੱਜ ਕੱਲ੍ਹ ਲੋਕ ਕਾਫੀ ਜਾਗਰੂਕ ਹੋ ਗਏ ਹੈ। ਕਈ ਆਪਣੀ ਆਪਣੀ ਜਗ੍ਹਾ ਜਿੱਥੇ ਖਾਲੀ ਮਿਲਦੀ ਹੈ ਲਵਾ ਵੀ ਰਹੇ, ਕਈ ਸਮਾਜਿਕ ਸੰਸਥਾਵਾਂ ਵੀ ਲਵਾ ਰਹੀਆਂ। ਲੇਕਿਨ ਜਿੱਥੇ ਤੱਕ ਗੱਲ ਕਰੀਏ ਪਿੰਡਾਂ ਦੀ, ਪਿੰਡਾਂ 'ਚ ਜ਼ਿਆਦਾ ਪੇੜ ਹੋਣੇ ਚਾਹੀਦੇ ਆ। ਉੱਥੇ ਅਸੀਂ ਦੇਖਿਆ ਪਿੱਛੇ ਕਈ ਵੀ ਜਾ ਕੇ ਕਿਲੋ ਕਿਲੋਮੀਟਰ, 2-2 ਕਿਲੋਮੀਟਰ ਪੇੜ ਨਹੀਂ ਹੁੰਦਾ ਕੋਈ ਸੜਕਾਂ ਦੇ ਉੱਤੇ, ਖਾਸ ਕਰ ਖੇਤਾਂ ਵਿੱਚ।
ਇਸ ਤਰ੍ਹਾਂ ਹੈ ਜੀ, ਅਸੀਂ ਜਿਵੇਂ ਮੈਂ ਤੁਹਾਨੂੰ, ਅਸੀਂ ਕਾਫੀ ਮੈਂਬਰ ਅਗਰਵਾਲ ਸਭਾ ਨਾਲ ਵੀ ਜੁੜੇ ਹੋਏ ਹਾਂ। ਅਸੀਂ ਇਸ ਸਾਲ ਪਿਛਲੇ ਮਹੀਨੇ ਦੇ ਵਿੱਚ 1000 ਪੇੜ ਲਗਵਾਇਆ ਹੈਗਾ ਜੀ, ਜਿਸ ਚੋਂ 400 ਪੇੜ ਪਿੰਡਾਂ ਦੇ ਵਿੱਚ ਲਾਇਆ। 100 ਪੇੜ ਤਾਂ ਆਪਣੇ ਨਾਲ ਇੱਥੇ ਕੌਲੀ ਪਿੰਡ ਹੈ, 100-150 ਪੇੜ ਤਾਂ ਉੱਥੇ ਉੱਥੇ ਲਗਵਾਇਆ ਹੈਗਾ। ਸਾਡਾ ਪ੍ਰਯਾਸ ਹੈ ਕਿ ਵੀ ਪੇੜ ਜ਼ਿਆਦਾ ਤੋਂ ਜ਼ਿਆਦਾ ਲੱਗਣ। ਕੱਲੀ ਆਪਣੀ ਆਪਣੀ ਸੰਸਥਾ ਨਹੀਂ, ਰਾਜਪੁਰਾ ਬਹੁਤ ਅੱਛਾ ਸ਼ਹਿਰ ਹੈ, ਬਹੁਤ ਸਾਰੀ ਸੰਸਥਾਵਾਂ ਬਹੁਤ ਸਮਾਜ ਸੇਵੀ ਕੰਮ ਕਰ ਰਹੀਆਂ ਹੈਗੀਆਂ। ਜਿਵੇਂ ਇੱਕ ਛੋਟੀ ਸ਼ੁਰੂਆਤ ਸੰਸਥਾ ਹੈ, ਅੱਜ ਉਹਨਾਂ ਨੇ ਵੀ ਯੋਗਾ ਡੇ ਮਨਾ ਰਹੇ ਹੈਗੇ ਆ ਸ਼ਿਵਾਜੀ ਪਾਰਕ ਦੇ ਵਿੱਚ। ਉਹਨਾਂ ਨੇ ਵੀ ਪਿੱਛੇ 200-250 ਪੇੜ ਲਗਵਾਏ ਹੈਗੇ ਆ ਤੇ ਸਾਰਿਆਂ ਦਾ ਧਿਆਨ ਇਸ ਕੰਨੀ ਹੈਗਾ, ਲੇਕਿਨ ਫਿਰ ਵੀ ਹਲੇ ਜਾਗਰੂਕਤਾ ਦੀ ਬਹੁਤ ਲੋੜ ਹੈਗੀ ਹੈ। ਜਿੰਨੇ ਆਪਾਂ ਸੰਸਥਾਵਾਂ ਤਾਂ ਹੈ ਹੀ ਹੈ, ਜਿਹੜੇ ਆਪਾਂ ਵਿਅਕਤੀਗਤ ਤੌਰ ਤੇ ਵੀ ਸਾਰੇ ਜਣੇ ਜਾਗਰੂਕ ਹੋਈਏ ਤੇ ਜਿੰਨੇ ਮੈਕਸਿਮਮ ਹੋ ਸਕਦੇ ਆ ਪੇੜ ਲਾਈਏ, ਵਾਤਾਵਰਣ ਨੂੰ ਇਸ ਦੇ ਨਾਲ ਸੈੱਟ ਕਰੀਏ ਤੇ ਆਪਣੇ ਆਪ ਨੂੰ ਵੀ ਸੈੱਟ ਕਰੀਏ।